ਸਾਥੀਓ, ਆ ਮੈਲਬੋਰਨ ਦੇ ਵਿੱਚ ਸਕਾਈ ਡੈਕ ਵਾ। ਇੱਥੇ ਅੱਜ ਤਾਂ ਲਿਖਿਆ ਵਾ ਨੜਿੰਨਵੇਂ, ਮੈਂ ਸ਼ਾਇਦ ਇਹਦੀਆਂ ਨੜਿੰਨਵੇਂ ਹੋਣਗੀਆਂ ਸਟੋਰੀਆਂ। ਇਹ ਵੇਖੋ ਤਾਂ ਨੂੰ ਬਿਲਡਿੰਗ, ਪੱਗ ਲੈਣ ਵਾਲੀ ਗੱਲ ਵਾ, ਬਹੁਤ ਤਾਂ ਤੱਕ ਵਾ। ਇਹ ਵੀ ਸ਼ਾਇਦ ਮੈਂ ਅੱਜ ਇਹਦਾ ਵੀ ਇੰਜੋਏ ਕਰਾਂ। ਮੈਂ ਲਿਖਿਆ ਯੂਰੇਕਾ ਯੂਰੇਕਾ ਸਕਾਈ ਸਕਾਈ ਡੈਕ। ਥੱਲੇ ਥੱਲੇ ਬਾਜ਼ਾਰ ਵਾ, ਮਾਰਕੀਟ ਵਾ, ਤੇ ਇਹਦੇ ਉੱਪਰ ਜਿਹੜੀ ਉਹ ਆ ਸਕਾਈ ਡੈਕ ਆ, ਤਾਂ ਤੱਕ ਲਿਫਟ ਵਾਂਗੂ ਜਾਂਦੀ। ਤੇ ਇਹਦਾ ਮੈਂ ਕਿਰਾਇਆ ਵੀ ਇਹਦਾ ਲੈਂਦੇ ਆ ਕੋਈ ਰੈਂਟ ਵੀ ਲਗਭਗ, ਟਿਕਟ ਜਿਹੜੀ ਲਗਭਗ ਪੰਜਾਹ ਡਾਲਰ ਹੋ, ਪੰਜਾਹ ਡਾਲਰ ਨਹੀਂ ਹੋਊਗੀ, ਵੀਹ ਜਾਂ ਪੱਚੀ ਡਾਲਰ ਹੈ ਨਾ, ਕੋਈ ਜ਼ਿਆਦਾ ਨਹੀਂ ਗੀ। ਇਹਦੇ ਵਿੱਚ ਆਂਦੇ ਸਾਰਾ ਮੈਲਬੌਰਨ ਦਿਸਦਾ ਵਾ ਬਹੁਤ। ਹਾਂ, ਆਲਾ ਦੁਆਲਾ ਬਿਲਡਿੰਗ ਦਾ ਬਹੁਤ ਵਧੀਆ, ਬਹੁਤ ਬਹੁਤ ਵਾਈਟ।